ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਤੁਹਾਡਾ?
ਤਮੀਜ਼ ਸਿੰਘ।
ਮੰਨ ਲਓ ਤੁਹਾਨੂੰ ਬਾਬਾ ਜੀ ਪਾਵਰ ਦੇਣ ਵੀ ਤੁਸੀਂ ਕੁਝ ਵੀ ਮੰਗ ਸਕਦੇ ਹੋ, ਚੀਜ਼ ਪੂਰੀ ਹੋ ਜੂਗੀ, ਵਿਸ਼ ਪੂਰੀ ਹੋ ਜੂਗੀ, ਕੀ ਮੰਗੋਗੇ?
ਖਾਲਸਾ ਰਾਜ।
ਖਾਲਸਾ ਰਾਜ ਮੰਗੋਗੇ?
ਆਊਗਾ, ਆਊਗਾ ਜੀ, ਪਰ ਹੁਣੀ ਜੇ ਮਿਲ ਗਿਆ ਜ਼ਿਆਦਾ ਵਧੀਆ ਹੋਊਗਾ ਜੀ।
ਜ਼ਿਆਦਾ ਵਧੀਆ ਹੋ ਜੂ। ਅ, ਮਤਲਬ ਕੀ ਚਾਹੁੰਦੇ ਹੋ ਕਿ ਖਾਲਸਾ ਰਾਜ 'ਚ ਕੀ ਹੋਊਗਾ ਜਿਹੜਾ ਹੁਣ ਨਹੀਂ ਹੈਗਾ?
ਪਹਿਲੇ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਸੀ, ਉਵੇਂ ਦਾ ਹੋਏ ਜੀ।
ਓਕੇ। ਕੀ ਡਿਫਰੈਂਸ ਲੱਗਦਾ ਵੀ ਉਦੋਂ, ਮਤਲਬ ਤੁਹਾਨੂੰ ਮੈਂ ਮੈਨੂੰ ਤਾਂ ਪਤਾ ਚਲੋ ਪੜਿਆ ਨਾ ਤੁਸੀਂ, ਪੜਿਆ ਵੀ ਉਦੋਂ ਕੀ ਸੀਗਾ ਵੀ ਜੋ ਅੱਜ ਨਹੀਂ ਹੈਗਾ?
ਸਿੱਖੀ ਦਾ ਪ੍ਰਚਾਰ ਪੰਜਾਬ ਦੇ ਵਿੱਚ ਹੈਗਾ ਹੈ ਜੀ। ਜਿਹੜਾ ਧੋਖੇ ਹੁੰਦੇ ਆ, ਜਿਵੇਂ ਭਾਰਤ ਦੀ ਗਵਰਨਮੈਂਟ ਹਨਾ, ਉਹ ਕਰਪਟ ਕਹਿ ਸਕਦੇ ਹਨਾ, ਉਹ ਨਹੀਂ ਹੋਣੀ ਵਿੱਚ ਸਿੱਖ ਰਾਜ ਦੇ ਵਿੱਚ, ਜਿਹੜੀ ਹੁਣ ਇੰਡੀਆ ਦੀ ਹੈ। ਜਿਹੜੀ ਪਹਿਲਾਂ ਸੀ, ਉਦੋਂ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਉਦੋਂ ਕੁਛ ਨਹੀਂ ਸੀ, ਕੋਈ ਮਾੜਾ ਕੁਛ ਨਹੀਂ ਸੀ ਹੁੰਦਾ, ਤੇ ਜਦੋਂ ਸਾਡਾ ਆਊਗਾ ਹੁਣ, ਉਦੋਂ ਉਹੀ ਆਊਗਾ।
ਖਾਲਸਾ ਹੋਊਗਾ, ਪਿਓਰ ਹੋਊਗਾ।
ਹਾਂਜੀ।
ਠੀਕ ਹੈ ਜੀ।
ਅਜੇ ਵੀ ਹੈਗਾ ਜੀ।
ਕਿੰਨੀ ਉਮਰ ਹੈ ਤੁਹਾਡੀ?
ਬਾਰਾਂ ਸਾਲ ਜੀ ਦੀ।